ਸਤਿਨਾਮ ਸ੍ਰੀ ਵਾਹਿਗੁਰੂ। ਮੰਗਰ ਮਾਹੇ ਸੁਹੰਦੀਆ, ਹਰ ਪਿਰ ਸੰਗ ਬੈਠੜੀਆ।
ਧੰਨ ਪੰਚਮ ਗੁਰਦੇਵ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਸਿੱਖ ਨੂੰ ਹਰ ਇੱਕ ਦਿਨ, ਹਰ ਇੱਕ ਸਵਾਸ, ਹਰ ਇੱਕ ਮਹੀਨੇ ਦਾ ਉਪਦੇਸ਼ ਦਿੱਤਾ ਹੈ ਤੇ ਸਾਡੇ ਵੱਡੇ ਭਾਗ ਨੇ। ਹਰ ਇੱਕ ਦਿਨ ਦੀ ਸ਼ੁਰੂਆਤ ਆਪਾਂ ਗੁਰੂ ਕੇ ਸ਼ਬਦ ਤੋਂ ਕਰੀਏ ਤੇ ਸਾਡੇ ਭਾਗ ਚੰਗੇ ਬਣ ਜਾਂਦੇ ਨੇ। ਜਿਹਨੂੰ ਆਪਾਂ ਆਪਣੀ ਬੋਲੀ ਦੇ ਅੰਦਰ ਮੱਘਰ ਸ਼ਬਦ ਵਰਤਦੇ ਹਾਂ, ਸਤਿਗੁਰੂ ਜੀਆਂ ਨੇ ਇਸ ਮਹੀਨੇ ਨੂੰ ਮੰਗਿਰ ਇਹ ਲਫ਼ਜ਼ ਵਰਤੇ ਨੇ, ਸ਼ਬਦ ਵਰਤੇ ਨੇ। ਸਤਿਗੁਰੂ ਗੁਰੂ ਗਰੀਬ ਨਵਾਜ ਇਸ ਮਹੀਨੇ ਦੀ ਆਰੰਭਤਾ ਕਰਦਿਆਂ ਹੋਇਆਂ ਕਹਿੰਦੇ ਮੰਗਿਰ ਮਾਹੇ ਸੁਹੰਦੀਆਂ। ਇਹ ਸਾਡੀ ਜਿਹੜੀ ਜੀਵ ਜਿੰਦ ਹੈ ਨਾ ਜੀ, ਇਹ ਪ੍ਰਮਾਤਮਾ ਦੀ ਜੀਵ ਇਸਤਰੀ ਹੈ, ਕਿਉਂਕਿ ਸੰਸਾਰ ਦੇ ਅੰਦਰ ਇਹ ਸਾਰੀਆਂ ਹੀ ਜੀਵ ਜਿੰਦਾਂ ਨੇ, ਇਹਨਾਂ ਦਾ ਖਸਮ ਕੇਵਲ ਉਹ ਅਕਾਲ ਪੁਰਖ ਵਾਹਿਗੁਰੂ ਹੈ। ਗਰੀਬ ਨਵਾਜ ਕਹਿੰਦੇ ਮੰਗਿਰ ਮਾਹੇ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆਂ। ਇਹ ਜੀਵ ਜਿੰਦਾਂ ਮੰਗਰ ਦੇ ਮਹੀਨੇ ਦੇ ਵਿੱਚ ਸੁਹੰਦੀਆਂ ਨੇ, ਸੋਭਦੀਆਂ ਨੇ, ਚੰਗੀਆਂ ਲੱਗਦੀਆਂ ਨੇ। ਕਿਉਂ? ਕਿਉਂਕਿ ਹਰ ਪਿਰ ਸੰਗ ਬੈਠੜੀਆਂ, ਇਹ ਆਪਣੇ ਪਰਮਾਤਮਾ ਪਿਰ ਖਸਮ ਦੇ ਚਰਨਾਂ ਦੇ ਨਾਲ ਜੁੜ ਕਰਕੇ ਬੈਠੀਆਂ ਨੇ। ਜਿਹੜਾ ਵੀ ਗੁਰੂ ਚਰਨਾਂ ਦੇ ਨਾਲ ਜੁੜ ਕਰਕੇ ਬੈਠ ਜਾਵੇ, ਉਹਦਾ ਜੀਵਨ ਜਿਹੜਾ ਸੁਹੱਬਤ ਹੈ, ਕਿਉਂਕਿ ਇਹ ਸੰਗਤ ਜਿਹੜੀ ਹੈ ਨਾ ਸਾਨੂੰ ਚੰਗੇ ਭਾਗਾਂ ਦੇ ਨਾਲ ਮਿਲਦੀ ਹੈ। ਇਸ ਖਸਮ ਦੀ ਸੰਗਤ ਕੀਤਿਆਂ ਜੀਵ ਦਾ ਪਾਰ ਉਤਾਰਾ ਹੋ ਜਾਂਦਾ ਹੈ। ਭਾਈ ਨੰਦ ਲਾਲ ਜੀ ਦਾ ਸ਼ੇਰ ਹੈ ਜੀ ਫਾਰਸੀ ਦੇ ਅੰਦਰ, ਕਹਿੰਦੇ ਸੁਹੱਬਤ ਨੇਕਾਂ ਅਗਰ ਬਾਸ਼ਦ ਨਸੀਬ। ਕਹਿੰਦੇ ਚੰਗੇ ਨਸੀਬ ਹੋਣ, ਚੰਗੇ ਭਾਗ ਹੋਣ ਤਾਂ ਗੁਰੂ ਕੀ ਸੰਗਤ ਪ੍ਰਾਪਤ ਹੁੰਦੀ ਹੈ। ਸੁਹੱਬਤ ਨੇਕਾਂ ਅਗਰ ਬਾਸ਼ਦ ਨਸੀਬ, ਕਹਿੰਦੇ ਇਹਦੇ ਵਿੱਚੋਂ ਪ੍ਰਾਪਤ ਕੀ ਹੁੰਦਾ? ਦੌਲਤ ਜਾਵੀਦ ਯਾਬੀ ਹੈ ਹਬੀਬ। ਕਹਿੰਦੇ ਇਸ ਸੰਗਤ ਦੇ ਵਿੱਚੋਂ ਉਹ ਦੌਲਤ, ਉਹ ਧਨ ਪ੍ਰਾਪਤ ਹੁੰਦਾ ਹੈ ਜਿਹੜਾ ਧਨ ਕਦੇ ਵਾਸਤੇ ਵੀ ਮੁੱਕਣ ਵਾਲਾ ਨਹੀਂ, ਕਿਉਂਕਿ ਇਹੋ ਧਨ ਅਖੁੱਟ ਨਾ ਨਿਖੁੱਟੈ ਨਾ ਜਾਏ, ਪੂਰੇ ਸਤਿਗੁਰ ਦੀਆ ਦਿਖਾਏ। ਇਸ ਘਰ ਦੇ ਵਿੱਚੋਂ ਉਹ ਧਨ ਦੀ ਪ੍ਰਾਪਤੀ ਹੈ ਜਿਹੜਾ ਧਨ ਕਦੇ ਵਾਸਤੇ ਮੁੱਕੇਗਾ ਨਹੀਂ, ਖਤਮ ਨਹੀਂ ਹੋਵੇਗਾ। ਪਰ ਇਹ ਧਨ ਲੱਭੇਗਾ ਕਿਸੇ ਕੋਲੋਂ? ਸਤਿਗੁਰ ਕਹਿੰਦੇ ਏਸੋ ਹਰ ਧਨ ਕਾ ਸਾਹੋ ਹਰ ਆਪ ਹੈ ਸੰਤੋ, ਜਿਸ ਨੂੰ ਹਰ ਧਨ ਦੇ ਚਲਾਈ, ਹਰ ਧਨੇ ਕਾ ਤੋਟਾ ਕਦੇ ਨਾ ਆਵਈ, ਜਨ ਨਾਨਕ ਕਉ ਗੁਰ ਸੋਝੀ ਪਾਈ। ਇਹ ਧਨ ਦੀ ਪ੍ਰਾਪਤੀ ਕੇਵਲ ਪੂਰੇ ਗੁਰੂ ਦੇ ਕੋਲੋਂ ਪ੍ਰਾਪਤ ਹੁੰਦੀ ਹੈ। ਸੋ ਇਸ ਪ੍ਰਕਾਰ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ ਇਸ ਮਹੀਨੇ ਅੰਦਰ। ਕਹਿੰਦੇ ਉਹ ਜੀਵ ਸੁਖੀ ਨੇ ਭਾਈ, ਸੁਖੀ ਵਸਦੇ ਨੇ, ਸੁਹੰਦੇ ਨੇ, ਫੱਬਦੇ ਨੇ।
ਹਰ ਪਿਰ ਸੰਗ ਬੈਠੜੀਆ, ਜਿਹੜੀਆਂ ਜੀਵ ਇੰਦਾਂ ਜਿਹੜੇ ਭਲੇ ਸਿੱਖ ਗੁਰੂ ਦੇ ਚਰਨਾਂ ਦੇ ਕੋਲ ਆਣ ਕਰਕੇ ਬੈਠ ਜਾਂਦੇ ਨੇ, ਗੁਰੂ ਦੀ ਹਜ਼ੂਰੀ ਵਿੱਚ ਆਣ ਕਰਕੇ ਗੁਰੂ ਕੀ ਸੰਗਤ ਕਰਦੇ ਨੇ, ਸਤਿਗੁਰ ਕਹਿੰਦੇ ਉਹਨਾਂ ਸਿੱਖਾਂ ਦਾ ਜੀਵਨ ਜਿਹੜਾ ਹੈ ਭਲਾ ਹੈ ਜੀ।
ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆ।
ਗੁਰੂ ਗਰੀਬ ਨਵਾਜ ਕਿਰਪਾ ਕਰਦੇ ਨੇ, ਕਹਿੰਦੇ ਜਿਹੜੇ ਪਰਮਾਤਮਾ ਦੇ ਕੋਲ ਆਣ ਕਰਕੇ ਬੈਠ ਗਏ, ਗੁਰੂ ਦੀ ਸ਼ਰਨ ਦੇ ਵਿੱਚ ਆਣ ਕਰਕੇ ਬੈਠ ਗਏ, ਜਿਨ੍ਹਾਂ ਦੇ ਭਾਗ ਚੰਗੇ ਬਣ ਗਏ ਕਿ ਪਰਿਪੂਰਨ ਦੀ ਸੰਗਤ ਜਿਨ੍ਹਾਂ ਨੂੰ ਪ੍ਰਾਪਤ ਹੋ ਗਈ, ਮੱਘਰ ਮਾਹੇ ਸੁਹੰਦੀਆਂ ਹਰ ਪਿਰ ਸੰਗ ਬੈਠੜੀਆਂ। ਸਤਿਗੁਰ ਫਿਰ ਕਹਿੰਦੇ ਨੇ ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆਂ। ਕਹਿੰਦੇ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਆਪ ਆਪਣੇ ਚਰਨਾਂ ਦੇ ਨਾਲ ਮਿਲਾ ਲਿਆ, ਜਿਨ੍ਹਾਂ ਨੂੰ ਸਤਿਗੁਰੂ ਜੀਆਂ ਨੇ ਪ੍ਰਮਾਤਮਾ ਨੇ ਆਪ ਆਪਣੇ ਨਾਲ ਜੋੜ ਲਿਆ, ਤਿਨ ਕੀ ਸੋਭਾ ਕਿਆ ਗਣੀ। ਕਹਿੰਦੇ ਉਹਨਾਂ ਦੀ ਸੋਭਾ ਗਣੀ ਨਹੀਂ ਜਾ ਸਕਦੀ, ਉਹਨਾਂ ਦੀ ਸੋਭਾ ਇਸ ਜ਼ੁਬਾਨ ਤੋਂ ਹੋ ਹੀ ਨਹੀਂ ਸਕਦੀ, ਕਿਉਂਕਿ ਉਹ ਸੁਹੱਬਤ ਨੇ, ਭਾਗਾਂ ਵਾਲੇ ਨੇ, ਜਿਨ੍ਹਾਂ ਨੂੰ ਗੁਰੂ ਆਪਣੇ ਚਰਨਾਂ ਦੇ ਨਾਲ ਜੋੜ ਲੈਂਦਾ ਹੈ। ਸਤਿਗੁਰ ਕਹਿੰਦੇ ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮਿਲੜੀਆਂ, ਜਿਨ੍ਹਾਂ ਨੇ ਪਰਮਾਤਮਾ ਦੇ ਚਰਨਾਂ ਦਾ ਧਿਆਨ ਧਰਿਆ ਤੇ ਪਰਮਾਤਮਾ ਨੇ ਜਿਨ੍ਹਾਂ ਨੂੰ ਆਪਣੇ ਨਾਲ ਜੋੜ ਲਿਆ, ਕਹਿੰਦੇ ਉਹਨਾਂ ਦੀ ਸੋਭਾ ਜਿਹੜੀ ਹੈ ਉਹ ਭਾਈ ਬਿਆਨ ਨਹੀਂ ਹੋ ਸਕਦੀ।
ਤਨ ਮਨ ਮੌਲਿਆ RAM ਸਿਉ, ਸੰਗ ਸਾਧ ਸਹੇਲੜੀਆ।
ਗਰੀਬ ਨਵਾਜ ਕਹਿੰਦੇ ਭਾਈ ਵੇਖੋ, ਜਿਹੜੇ ਪਰਮਾਤਮਾ ਦੇ ਚਰਨਾਂ ਦੇ ਨਾਲ ਬੈਠ ਕਰਕੇ ਜੀਵ ਸੁਹਾਵਣੇ ਹੋ ਗਏ, ਫਿਰ ਕੀ ਕਿਰਪਾ ਵਰਸਦੀ ਹੈ। ਤਨ ਮਨ ਮੌਲਿਆ RAM ਸਿਉ, ਮਨ ਜਿਹੜਾ ਹੈ ਉਹ ਖਿੜ ਜਾਂਦਾ ਹੈ ਪਰਮਾਤਮਾ ਦੇ ਕੋਲ ਬੈਠ ਕਰਕੇ। ਸੁੱਕਾ ਹੋਇਆ ਮਨ ਪਰਮਾਤਮਾ ਉਹਨੂੰ ਹਰਿਆ ਕਰ ਦਿੰਦਾ ਹੈ। ਜਿਹੜਾ ਮਨੁੱਖ ਊਣਾ ਹੈ ਨਾ ਜੀ, ਜਦੋਂ ਗੁਰੂ ਦੀ ਸ਼ਰਨ ਦੇ ਵਿੱਚ ਆਉਂਦਾ ਹੈ, ਗੁਰੂ ਉਹਨੂੰ ਭਰ ਦਿੰਦਾ ਹੈ, ਕਿਉਂਕਿ ਪਰਮਾਤਮਾ ਦੇ ਕੋਲ, ਪੂਰੇ ਗੁਰੂ ਦੇ ਕੋਲ ਇਹ ਤਾਕਤ ਹੈ। ਸਤਿਗੁਰ ਕਹਿੰਦੇ ਗੁਰੂ ਜਿਹੜਾ ਹੈ ਤੀਲੇ ਤੋਂ ਸੁਮੇਰ ਪਰਬਤ ਬਣਾਉਣਾ ਜਾਣਦਾ ਹੈ। ਤ੍ਰਿਣੰ ਤਾਂ ਮੇਰੰ, ਕਹਿੰਦੇ ਇੱਕ ਤੀਲੇ ਤੋਂ ਗੁਰੂ ਸੁਮੇਰ ਪਰਬਤ ਬਣਾ ਦਿੰਦਾ ਹੈ। ਤ੍ਰਿਣੰ ਤਾਂ ਮੇਰੰ, ਊਣੰ ਤਾਂ ਭਰੀਆਂ, ਊਣਿਆਂ ਨੂੰ ਗੁਰੂ ਭਰ ਦਿੰਦਾ ਹੈ। ਬੂੜਕ ਤਾਂ ਤਰੀਆਂ, ਗੁਰੂ ਡੁੱਬਦਿਆਂ ਹੋਇਆਂ ਨੂੰ ਤਾਰ ਦਿੰਦਾ ਹੈ। ਗੁਰੂ ਦੇ ਅੰਦਰ ਇਹ ਤਾਕਤ ਹੈ। ਗੁਰੂ ਕਿਰਪਾ ਕਰਦਾ ਹੈ, ਊਣਿਆਂ ਨੂੰ ਭਰ ਦਿੰਦਾ ਹੈ, ਡੁੱਬਦਿਆਂ ਹੋਇਆਂ ਨੂੰ ਤਾਰ ਦਿੰਦਾ ਹੈ, ਸੁੱਕਿਆਂ ਨੂੰ ਹਰਿਆਂ ਕਰ ਦਿੰਦਾ ਹੈ। ਤੇ ਇਸ ਪ੍ਰਕਾਰ ਜਦੋਂ ਭਾਵਨਾ ਦੇ ਨਾਲ ਕੋਈ ਗੁਰੂ ਦੀ ਸ਼ਰਨ ਦੇ ਵਿੱਚ ਬੈਠੇ, ਤਨ ਮਨ ਮੌਲਿਆ RAM ਸਿਉ, RAM ਦੇ ਚਰਨਾਂ ਦੇ ਨਾਲ ਜੁੜ ਕਰਕੇ ਉਹਦਾ ਤਨ ਤੇ ਮਨ ਜਿਹੜਾ ਹੈ ਉਹ ਹਰਿਆ ਹੋ ਜਾਂਦਾ, ਖਿੜ ਜਾਂਦਾ, ਭਿੱਜ ਜਾਂਦਾ ਸਤਿਗੁਰੂ ਜੀਆਂ ਦੀ ਕਿਰਪਾ ਸਦਕਾ। ਫੇਰ ਪੜੋ ਜੀ।
ਤਨ ਮਨ ਮੌਲਿਆ RAM ਸਿਉ, ਸੰਗ ਸਾਧ ਸਹੇਲੜੀਆ।
ਸਤਿਗੁਰ ਕਹਿੰਦੇ ਉਹਨਾਂ ਦਾ ਭਾਈ ਤਨ ਮਨ ਮੌਲਿਆ ਗਿਆ, ਰੰਗਿਆ ਗਿਆ, ਸੰਗ ਸਾਧ ਸਹੇਲੜੀਆ, ਜਿਹੜੇ ਗੁਰੂ ਦੀ ਸ਼ਰਨ ਦੇ ਵਿੱਚ ਆਣ ਕਰਕੇ ਤੇ ਪਰਮਾਤਮਾ ਦੇ ਨਾਲ ਔਰ ਪਰਮਾਤਮਾ ਦੇ ਗੁਰਸਿੱਖਾਂ ਦੇ ਨਾਲ ਜਿਨ੍ਹਾਂ ਦਾ ਮੇਲ ਮਿਲਾਪ ਹੋਇਆ ਹੈ ਜੀ।
ਸਾਧ ਜਨਾ ਤੇ ਬਾਹਰੀ ਸੇ ਰਹਿਨ ਅਕੇਲੜੀਆ।
ਹੁਣ ਸਤਿਗੁਰ ਕਹਿੰਦੇ ਇੱਕ ਤੇ ਉਹ ਨੇ ਜਿਹੜੇ ਪਰਮਾਤਮਾ ਦੇ ਨਾਲ ਜੁੜੇ ਹੋਏ ਤੇ ਜਿਨ੍ਹਾਂ ਨੂੰ ਇਹ ਬਖਸ਼ਿਸ਼ਾਂ ਪ੍ਰਾਪਤ ਹੋ ਜਾਂਦੀਆਂ ਨੇ। ਫਿਰ ਸਤਿਗੁਰ ਕਹਿੰਦੇ ਇੱਕ ਉਹ ਨੇ ਸਾਧ ਜਨਾਂ ਤੇ ਬਾਹਰੀ, ਜਿਹੜੇ ਪਰਮਾਤਮਾ ਨੂੰ ਭੁਲਾ ਕਰਕੇ ਦੁਨੀਆ ਦੇ ਕਾਰ ਵਿਹਾਰ ਦੇ ਵਿੱਚ ਰੁੱਝੇ ਹੋਏ ਨੇ। ਕਿਉਂਕਿ ਸਾਨੂੰ ਆਪਣਾ ਕਾਰ ਵਿਹਾਰ ਕਰਦਿਆਂ, ਕੰਮ ਕਰਦਿਆਂ ਪਰਮਾਤਮਾ ਚੇਤੇ ਆਵੇ। ਕੋਈ ਵੀ ਧਰਮ ਹੈ, ਹਰ ਇੱਕ ਧਰਮ ਦਾ ਰਸਤਾ ਇਹ ਹੈ ਕਿ ਕਦੇ ਵਾਸਤੇ ਕੋਈ ਸਿੱਖ, ਕੋਈ ਹਿੰਦੂ ਧਰਮ ਵਾਲਾ, ਕੋਈ ਮੁਸਲਮਾਨ, ਉਹ ਸਦਾ ਵਾਸਤੇ ਕਾਰਜਾਂ ਨੂੰ ਕਰਦਿਆਂ ਹੋਇਆਂ ਪਰਮਾਤਮਾ ਦਾ ਨਾਮ ਜਪੇ। ਕਿਉਂਕਿ ਭਾਵੇਂ ਧਰਮ ਅਲੱਗ ਨੇ ਪਰ ਰਸਤਾ ਅਕਾਲ ਪੁਰਖ ਵਾਹਿਗੁਰੂ ਜੀਆਂ ਦਾ ਇੱਕ ਹੈ। ਅਸੀਂ ਕੇਵਲ ਉਹਦੇ ਕੋਲ ਪਹੁੰਚਣਾ ਹੈ, ਕਿਸੇ ਧਰਮ ਦੇ ਰਾਹੀਂ ਕੋਈ ਪਹੁੰਚ ਜਾਂਦਾ ਹੈ, ਪਰ ਸਤਿਗੁਰੂ ਜੀਆਂ ਨੇ ਹਰ ਇੱਕ ਨੂੰ ਹਦਾਇਤ ਦਿੱਤੀ ਹੈ ਕਿ ਸਿੱਖਾ ਆਪਣੇ ਪ੍ਰਮਾਤਮਾ ਨੂੰ ਵਿਸਾਰੀ ਨਾ, ਕੰਮ ਕਾਰਜ ਕਰਦਿਆਂ ਹੋਇਆਂ ਪਰਮਾਤਮਾ ਨੂੰ ਚੇਤੇ ਰੱਖੀ। ਜੇ ਤੈਨੂੰ ਪਰਮਾਤਮਾ ਚੇਤੇ ਆਏ, ਤੇਰੇ ਕੋਲੋਂ ਪਾਪ ਨਹੀਂ ਹੋਵੇਗਾ, ਕਿਸੇ ਦਾ ਬੁਰਾ ਨਹੀਂ ਹੋਵੇਗਾ, ਤੇਰੇ ਕਾਰਜ ਦੇ ਅੰਦਰ ਚੌ ਗੁਣਾ ਫਲ ਤੈਨੂੰ ਗੁਰੂ ਬਖਸ਼ਿਸ਼ ਕਰੇਗਾ। ਜੇਕਰ ਕੋਈ ਮੁਸਲਮਾਨ ਆਇਆ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਸਭਨਾਂ ਨੂੰ ਉਪਦੇਸ਼ ਦਿੱਤਾ। ਗੁਰੂ ਨਾਨਕ ਸਾਹਿਬ ਨੂੰ ਕਿਉਂ ਦੁਨੀਆ ਪੂਜਦੀ ਹੈ? ਸਤਿਗੁਰ ਕਹਿੰਦੇ ਮੁਸਲਮਾਨ ਮੋਮ ਦਿਲ ਹੋਵੇ, ਅੰਤਰ ਕੀ ਮਲ ਦਿਲ ਤੇ ਧੋਵੇ। ਕਹਿੰਦੇ ਭਾਈ ਮੁਸਲਮਾਨ ਮੋਮ ਦਿਲ ਹੁੰਦਾ ਹੈ, ਉਹ ਪਿਘਲ ਜਾਂਦਾ ਹੈ। ਇਸ ਪ੍ਰਕਾਰ ਜੇ ਸਤਿਗੁਰੂ ਜੀਆਂ ਦੇ ਕੋਲ ਹਿੰਦੂ ਆਏ, ਸਤਿਗੁਰੂ ਜੀਆਂ ਨੇ ਆਪਣੇ ਕੋਲ ਬਿਠਾ ਕਰਕੇ ਇਹ ਬਚਨ ਕੀਤਾ, ਹਿੰਦੂ ਕਹਿ ਕਰ ਹਿੰਦੂ ਆਵੇ, ਸੂਤ ਜਨੇਊ ਪੜਗਲ ਪਾਵੇ। ਕਹਿਣ ਲੱਗੇ ਸੂਤ ਪਾਏ ਕਰੇ ਬੁਰਿਆਈ, ਨਾਤਾ ਧੋਤਾ ਥਾਏ ਨਾ ਪਾਈ। ਵੇਖੋ ਪ੍ਰੇਮ ਦੇ ਨਾਲ ਹਰ ਇੱਕ ਨੂੰ ਚੇਤੇ ਕਰਾਇਆ ਹੈ, ਤੇਰਾ ਜਿਹੜਾ ਵੀ ਧਰਮ ਹੈ ਭਾਈ, ਉਸ ਧਰਮ ਦੇ ਅੰਦਰ ਰਹਿ ਕਰਕੇ ਨਿਰੰਕਾਰ ਕਰਤੇ ਨੂੰ ਕਦੇ ਵਾਸਤੇ ਵੀ ਭੁਲਾਵੀਂ ਨਾ। ਆਪਣੇ ਧਰਮ ਦੇ ਵਿੱਚ ਰਹਿ ਕਰਕੇ ਰਮੇ ਹੋਏ RAM ਨੂੰ ਕਦੇ ਵੀ ਭੁਲਾਵੀਂ ਨਾ, ਕਿਉਂਕਿ ਜਿਨ੍ਹਾਂ ਨੂੰ ਪ੍ਰਮਾਤਮਾ ਭੁੱਲ ਜਾਵੇ ਉਹਨਾਂ ਦੀ ਆਤਮਿਕ ਮੌਤ ਹੋ ਜਾਂਦੀ ਹੈ। ਮਰਣੰ ਬਿਸਰਣੰ ਗੋਬਿੰਦੈ, ਕਹਿੰਦੇ ਉਹ ਜੀਵ ਮਰ ਗਏ ਨੇ ਜਿਨ੍ਹਾਂ ਨੂੰ ਪ੍ਰਮਾਤਮਾ ਭੁੱਲ ਗਿਆ, ਵਿਸਰ ਗਿਆ। ਮਰਣੰ ਬਿਸਰਣੰ ਗੋਬਿੰਦਾ ਜੀਵਣੰ ਹਰ ਨਾਮ ਧਿਆਵਣਾ, ਜਿਉਂਦੇ ਉਹ ਨੇ ਜਿਹੜੇ ਪ੍ਰਮਾਤਮਾ ਵਾਹਿਗੁਰੂ ਜੀਆਂ ਦਾ ਨਾਮ ਧਿਆਉਂਦੇ। ਫੇਰ ਪੜ੍ਹਿਓ ਜੀ।
ਸਾਧ ਜਨਾ ਤੇ ਬਾਹਰੀ ਸੇ ਰਹਿਨ ਅਕੇਲੜੀਆ।
ਭਾਈ ਸਾਧ ਜਨਾਂ ਤੋਂ ਭਾਵ ਪਰਮਾਤਮਾ ਵਾਹਿਗੁਰੂ ਜੀਆਂ ਦੇ ਚਰਨਾਂ ਤੋਂ ਬਿਨਾਂ ਜਿਹੜੇ ਜੀਵ ਆਪਣੀ ਆਰ ਬਲਾਂ ਨੂੰ ਬਤੀਤ ਕਰਦੇ ਨੇ, ਕਹਿੰਦੇ ਉਹ ਸੰਸਾਰ ਦੇ ਅੰਦਰ ਵਿਕਾਰਾਂ ਦੇ ਰਾਹੀਂ ਘੇਰੇ ਜਾਂਦੇ ਤੇ ਉਹ ਕੇਵਲ ਸੰਸਾਰ ਦੇ ਅੰਦਰ ਇਕੱਲੇ ਰਹਿ ਜਾਂਦੇ ਹਨ ਜੀ।
ਤਿਨ ਦੁਖ ਨ ਕਬਹੂ ਉਤਰੈ, ਸੇ ਜਮ ਕੈ ਵਸ ਪੜਿਆ।
ਕਹਿੰਦੇ ਫਿਰ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਹੀ ਵਿਸਾਰ ਦਿੱਤਾ ਹੈ, ਜਿਹੜੇ ਪ੍ਰਮਾਤਮਾ ਨੂੰ ਰਾਮ ਨੂੰ ਭੁਲਾ ਕਰਕੇ ਬੈਠ ਗਏ, ਕਹਿੰਦੇ ਤਿੰਨ ਦੁੱਖ ਨਾ ਕਬਹੂ ਉਤਰੈ, ਵਿਕਾਰਾਂ ਵਾਲੇ ਦੁੱਖ ਉਹਨਾਂ ਦੇ ਮਨ ਤੋਂ ਕਦੇ ਵਾਸਤੇ ਵੀ ਲਹਿੰਦੇ ਨਹੀਂ। ਸੇ ਜਮ ਕੈ ਦਰ ਪੜੀਆ, ਕਹਿੰਦੇ ਫਿਰ ਜਮਾਂ ਵਾਲਾ ਰਾਹ ਜਿਹੜਾ ਹੈ ਭਾਈ ਉਹਨਾਂ ਨੂੰ ਸਤਾਉਂਦਾ ਹੈ ਜੀ।
ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਨ ਨਿਤ ਖੜਿਆ।
ਜਿਨ੍ਹਾਂ ਪ੍ਰਮਾਤਮਾ ਵਾਹਿਗੁਰੂ ਜੀਆਂ ਦਾ ਨਾਮ ਚੇਤੇ ਕੀਤਾ, ਹਿਰਦੇ ਅੰਦਰ ਧਿਆਇਆ ਹੈ, ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਣ ਨਿਤ ਖੜਿਆਹ। ਗੁਰੂ ਕਿਰਪਾ ਕਰਦੇ ਨੇ, ਉਹ ਫਿਰ ਸਦਾ ਵਾਸਤੇ ਗੁਰੂ ਦੀ ਸ਼ਰਨ ਦੇ ਵਿੱਚ ਦਿਸਦੇ ਨੇ ਭਾਈ, ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਦੇ ਨਾਲ ਪ੍ਰੇਮ ਕੀਤਾ ਹੈ ਜੀ।
ਰਤਨ ਜਵੇਹਰ ਲਾਲ ਹਰ, ਕੰਠ ਤਿਨਾ ਜੜਿਆਹ।
ਪਰਮਾਤਮਾ ਦੇ ਸ਼ਬਦ ਹੀਰੇ ਨੇ, ਪਰਮਾਤਮਾ ਦੇ ਗੁਣ ਰਤਨਾਂ ਦੇ ਵਾਂਗ ਹੈ। ਪਰਮਾਤਮਾ ਦਾ ਸ਼ਬਦ ਜਿਹੜਾ ਹੈ ਹੀਰਿਆਂ ਦੇ ਨਾਲੋਂ ਘੱਟ ਨਹੀਂ। ਸਤਿਗੁਰ ਕਹਿੰਦੇ ਫਿਰ ਗੁਰੂ ਕੀ ਹਜ਼ੂਰੀ ਵਿੱਚ ਰਹਿਣ ਵਾਲੇ ਉਹਨਾਂ ਦੇ ਕੰਠ ਦੇ ਅੰਦਰ ਪਰਮਾਤਮਾ ਦੇ ਗੁਣ ਰੂਪੀ ਹੀਰੇ ਰਤਨ ਆਦਿਕ ਜਿਹੜੇ ਹਨ ਉਹ ਜੜੇ ਜਾਂਦੇ ਹਨ ਜੀ।
ਨਾਨਕ ਬਾਂਛੈ ਧੂੜ ਤਿਨ, ਪ੍ਰਭ ਸਰਣੀ ਦਰ ਪੜਿਆ।
ਜਿਹੜੇ ਫਿਰ ਭਾਵਨਾ ਦੇ ਨਾਲ ਪਰਮਾਤਮਾ ਦਾ ਨਾਮ ਜਪਦੇ, ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਗਏ ਨੇ, ਸਤਿਗੁਰ ਕਹਿੰਦੇ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ, ਅਸੀਂ ਉਹਨਾਂ ਗੁਰਸਿੱਖਾਂ ਦੀ ਧੂੜੀ ਨੂੰ ਲੋਚਦੇ ਹਾਂ ਜੀ।
ਮੰਗਰ ਪ੍ਰਭ ਆਰਾਧਨਾ, ਬਹੁੜ ਨਾ ਜਨਮੜਿਆ।
ਅਖੀਰਲੀਆਂ ਪੰਕਤੀਆਂ ਦੇ ਅੰਦਰ ਸਤਿਗੁਰੂ ਕਿਰਪਾ ਕਰ ਰਹੇ ਨੇ, ਕਹਿੰਦੇ ਮੱਘਰ ਮਹੀਨੇ ਦੇ ਅੰਦਰ ਭਾਈ ਜਿਨ੍ਹਾਂ ਨੇ ਆਰਾਧਨਾ ਕੀਤੀ ਹੈ, ਕਿਉਂਕਿ ਆਰਾਧਨਾ ਆਰਾਧਨ ਨੀਕਾ, ਹਰ ਹਰ ਨਾਮ ਆਰਾਧਨਾ, ਸਾਰੀਆਂ ਆਰਾਧਨਾ ਦੇ ਨਾਲੋਂ ਸ਼੍ਰੇਸ਼ਟ ਆਰਾਧਨਾ ਉਸ ਪ੍ਰਮਾਤਮਾ ਵਾਹਿਗੁਰੂ ਦੀ, ਰਮੇ ਹੋਏ ਰਾਮ ਦੀ, ਅਕਾਲ ਪੁਰਖ ਵਾਹਿਗੁਰੂ ਦੀ ਹੈ। ਭਾਈ ਜਿਨ੍ਹਾਂ ਨੇ ਆਰਾਧਿਆ ਹੈ ਉਹ ਜੀਵ ਭਲੇ ਹੋ ਗਏ, ਜਿਨ੍ਹਾਂ ਨੇ ਆਰਾਧਿਆ ਹੈ ਉਹ ਸੁਚੱਜੇ ਬਣ ਗਏ। ਗੁਰੂ ਗਰੀਬ ਨਿਵਾਜ ਕਿਰਪਾ ਕਰਨ ਇਸ ਮਹੀਨੇ ਦੀ ਪ੍ਰਾਰੰਭਤਾ ਸਤਿਗੁਰੂ ਜੀ ਕਿਰਪਾ ਕਰਕੇ, ਰਹਿਮਤਾਂ ਕਰਕੇ ਇਸ ਮਹੀਨੇ ਦੇ ਅੰਦਰ ਸਭਨਾਂ ਨੂੰ ਗੁਰਸਿੱਖੀ ਜੀਵਨ ਦਾਨ, ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਿਹਾਲ ਨਿਹਾਲ ਕਰਨ। ਗੁਰਮੁਖ ਪਿਆਰੇ ਭਾਈ ਹਰਦੀਪ ਸਿੰਘ ਜੀ, ਤਿਨਾਂ ਦੇ ਸੁਪੁੱਤਰ ਭਾਈ ਕਰਨਵੀਰ ਸਿੰਘ ਜੀ, ਜਿਨ੍ਹਾਂ ਦੇ ਆਨੰਦ ਕਾਰਜਾਂ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਸਮੁੱਚਾ ਹੀ ਸਮਾਗਮ ਉਲੀਕਿਆ ਗਿਆ। ਗੁਰੂ ਗਰੀਬ ਨਿਵਾਜ ਕਿਰਪਾ ਕਰਨ, ਗੁਰਮੁਖਾਂ ਦੇ ਕਾਰਜਾਂ ਦੇ ਵਿੱਚ ਸਤਿਗੁਰੂ ਜੀ ਆਪਣਾ ਮਿਹਰਾਂ ਭਰਿਆ ਹੱਥ ਰੱਖ ਕਰਕੇ ਨਿਰਵਿਘਨਤਾ ਸਹਿਤ ਇਹ ਕਾਰਜ ਜਿਹੜੇ ਨੇ ਇਹਨਾਂ ਨੂੰ ਸੰਪੂਰਨ ਕਰ ਲੈਣ। ਆਓ ਬੜੇ ਪ੍ਰੇਮ ਸਹਿਤ ਹੁਣ ਆਪਾਂ ਆਨੰਦ ਸਾਹਿਬ ਜੀ ਦੀਆਂ ਪੰਜ ਪੌੜੀਆਂ ਦਾ ਜਾਪ ਕਰਨਾ ਹੈ। ਉਪਰੰਤ ਅਰਦਾਸ ਬੇਨਤੀ ਹੋਵੇਗੀ, ਸਭਨਾਂ ਨੇ ਸ਼ਾਮਲ ਹੋਣਾ। ਗੁਰੂ ਵਾਲੇ ਬਣੋ, ਖੰਡੇ ਬਾਟੇ ਦੀ ਪਹੁਲ ਛਕੋ, ਛਕ ਕਰਕੇ ਆਪਣਾ ਜੀਵਨ ਸਫਲਾ ਕਰੋ। ਦਾਸ ਕੋਲੋਂ ਹੋਈਆਂ ਭੁੱਲਾਂ ਦੀ ਮੁਆਫੀ। ਆਓ ਅਖੀਰਲੀ ਪੰਕਤੀ ਪੜ੍ਹ ਕੇ ਫਤਿਹ ਬੁਲਾਈਏ ਜੀ।
ਨਾਨਕ ਬਾਂਛੈ ਧੂੜ ਤਿਨ, ਪ੍ਰਭ ਸਰਣੀ ਦਰ ਪੜਿਆਹ। ਮੰਗਰ ਪ੍ਰਭ ਆਰਾਧਣਾ, ਬਹੁੜ ਨਾ ਜਨਮੜਿਆਹ।
ਮੰਗਰ ਪ੍ਰਭ ਆਰਾਧਨਾ ਜਨਮੜੀਆ।